ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਵਧਾਈਆਂ ਹੋ ਗਈਆਂ ਅੱਜ ਪ੍ਰਧਾਨ ਜੀ ਨੂੰ। ਹਾਂਜੀ ਬਾਈ, ਪ੍ਰਧਾਨ ਜੀ ਮੁਬਾਰਕਾਂ ਤੁਹਾਨੂੰ ਦੋ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਮੁਬਾਰਕਾਂ ਭਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਪ੍ਰਧਾਨ ਜੀ ਦੱਸੋ ਬਈ।
ਰਿਸ਼ਤੇਦਾਰਾਂ ਨੇ ਲਿਆਂਦਾ ਨਵਾਂ ਟਰੈਕਟਰ ਤੇ ਜੱਗੂ ਨੂੰ ਦਵਾਇਆ ਦੂਜਾ ਟਰੈਕਟਰ।
ਅੱਛਾ ਜੀ, ਅੱਛਾ ਵੀ ਦੋਹੇ ਖੁਸ਼ ਕਰਤੇ।
ਹੂੰ ਹਾਂ, ਦੋਵੇਂ ਖੁਸ਼ ਕਰਤੇ। ਜੱਗੂ ਖੁਸ਼ ਆ?
ਹਾਂ ਪੂਰਾ ਜੀ।
ਹਾਂ ਬਾ, ਜੇ ਤੂੰ ਖੁਸ਼ ਆ ਫਿਰ ਸਾਰੇ ਖੁਸ਼ ਆ ਹੁਣ।
ਭਰਾ ਜੀ ਦਾ ਅੱਜ ਦੁਪਹਿਰੇ ਫੋਨ ਆਇਆ, ਕਹਿੰਦਾ ਵੀ ਟਰੈਕਟਰ ਆਉਣੇ ਰਿਸ਼ਤੇਦਾਰਾਂ ਕੋਲ, ਤੇ ਮੈਨੂੰ ਫੋਟੋ ਵੀ ਪਾਈਆਂ।
ਹਾਂਜੀ ਹਾਂਜੀ ਹਾਂਜੀ
ਮੈਂ ਭਰਾ ਇਹਨੂੰ ਰੇਟ ਨਹੀਂ ਪੁੱਛਿਆ, ਮੈਂ ਕਿਹਾ ਆਪਾਂ ਟਰੈਕਟਰ ਜਾ ਕੇ ਦੇਖ ਲਿਆ ਵੀ ਵੀ ਫੋਟੋਆਂ ਦੇ ਕੋਲ ਦਾ ਫਰਕ ਹੁੰਦਾ।
ਹਾਂ ਜੀ,
ਜਦੋਂ ਟਰੈਕਟਰ ਆ ਕੇ ਦੇਖਿਆ, ਵਧੀਆ ਟਰੈਕਟਰ, ਨਵਾਂ ਹੀ ਕਢਾਇਆ ਬਾਈ ਇਹਨਾਂ ਦਾ, ਘੱਟ
ਨਾ ਹਾਂ ਹਾਂ ਪਹਿਲੇ ਨਾਮੇ ਤਾਂ ਨਾ ਵੀਰੇ ਤੁਹਾਡੇ ਕੋਲ ਇਹ।
ਹਾਂ
ਟੈਟੂ ਨਾਲ ਦੇ ਸੱਤਰ ਪਝੱਤਰ ਪੈਸੇ।
ਹਾਂ ਵੀ ਪਸੰਦ ਆ ਗਿਆ।
ਹਾਂ, ਪਰ ਮੈਂ ਚਾਬੀ ਵੀ ਨਹੀਂ ਲੱਗੀ ਹੈਗੀ।
ਇੱਧਰ ਸਤਿ ਸ਼੍ਰੀ ਅਕਾਲ ਜੀ।
ਅਸੀਂ ਕਹਾਂਗੇ
ਤੇ ਜੱਗੂ ਦਾ ਮਾਮਾ ਕਿਵੇਂ ਰਹੇ ਸੌਦਾ, ਠੀਕ ਰਿਹਾ ਜੀ?
ਸਭ ਤੋਂ ਥੋੜਾ ਪ੍ਰਧਾਨ ਜੀ ਨੇ ਜੋੜ ਘੱਟ ਮਾਰ।
ਪ੍ਰਧਾਨ ਜ਼ੋਰ ਘੱਟ ਮਾਰਿਆ।
ਰਿਸ਼ਤੇਦਾਰੀ ਵੀ ਦੇਖਣੀ ਆ ਬਈ।
ਪ੍ਰਧਾਨ ਜੀ ਫਿਰ ਦੋਹੇ ਪਾਸੇ ਦੇਖਦੇ ਤੇ।
ਹਾਂ, ਦੋਵੇਂ ਪਾਸੇ ਦੇਖੀਏ ਵੀ ਰਿਸ਼ਤੇਦਾਰ ਵੀ ਰਹਿ ਜਾਵੇ, ਆੜੀ ਵੀ ਰਹਿ ਜਾਣ।
ਹਾਂ
ਦੇਖਿਆ ਦੋਵੇਂ ਪਾਸੇ ਹੈ,
ਹਾਂ
ਹੂੰ
ਮੁੰਡਾ ਇੱਧਰ ਵੱਲ ਦੇਖਿਆ ਬਾਈ ਉਹਨਾਂ
ਚਲੋ ਹੋ ਗਿਆ।
ਹਾਂ,
ਠੀਕ ਹੈ, ਉਹ ਨਹੀਂ ਗੱਲ ਆਸੀ
ਹਾਂ
ਸੌਦਾ ਕਰਾ।
ਪਾਸੇ ਗੱਲਾਂ, ਸੌਦਾ
ਹਾਂ
ਬਾਕੀ ਟਰੈਕਟਰ ਬਹੁਤ ਵਧੀਆ, ਅਰਜਨ ਨੁਕਸ ਕੋਈ ਨਹੀਂ, ਚਾਬੀ ਵੀ ਨਹੀਂ ਲੱਗੀ ਹੈਗੀ,
ਵਧੀਆ ਹੋ ਗਿਆ, ਠੀਕ ਹੈ।
ਹੂੰ ਬਾਈ ਸਤਾਰਾਂ ਮਾਡਲ ਹੈ, ਸਤਾਰਾਂ ਮਾਡਲ ਹੈ ਵੀ, ਟਾਇਰ ਵੀ ਨਾਲ ਦੀ ਹੈ ਜੋ ਵੀ ਹੈ।
ਕੋਈ ਚੀਜ਼ ਖੁੱਲੀ ਨਹੀਂ ਹੈਗੀ। ਸਤਾਰਾਂ ਪੰਜਵੇਂ ਮਹੀਨੇ ਦਾ।
ਹੂੰ ਵੀ ਚਾਬੀ ਵੀ ਨਹੀਂ ਵੀਰ ਕਹਿੰਦਾ ਵੀ ਪੰਪ ਵੀ ਜੋ ਵੀ ਹੈ ਓਰੀਜਨਲ ਹੈ, ਜਿੱਥੇ ਮਰਜੀ।
ਹਾਂ, ਸਾਰਾ ਕੁਝ ਕਿਰਾਏ ਪਰੇ ਕਰਾਉਂਦੇ, ਰੂਟਾਵੇਟਰ ਜੋ ਸੁਪਰ ਸੀਡ ਤੇ ਸਾਰੀ ਕਣਕ ਬਜਾਉਂਦੇ ਆ, ਕੋਈ ਆਈਟਮ।
ਹੂੰ ਕਿੰਨਾ ਟਾਈਮ ਹੋ ਗਿਆ ਜੀ? ਦੋ ਕੁ ਸਾਲ, ਦੋ ਕੁ ਸਾਲ ਹੋ ਗਏ ਜਦ ਤੇ ਸੁਪਰ ਸੀਡਰ ਆ ਗਿਆ, ਕਹਿੰਦੇ ਵੀ ਕਿਰਾਏ ਵੀ ਉਹਦੇ ਕੋਲੇ ਕਰਾਉਂਦੇ ਰਹੇ।
ਹਾਂ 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 ਹਾਂ
ਫੇਰ ਰੀਝ ਦੀ ਆਹ ਲੈਣ ਦੀ ਨੀਲਾ ਘੋੜਾ।
ਹਾਂਜੀ ਹਾਂ, ਬਸ ਪੰਜਾਬ ਦੀ
ਸਾਡੇ ਦਾ ਬਾਈ ਇਹਨੂੰ ਨੀਲਾ ਘੋੜਾ ਹੀ ਕਹਿੰਦੇ ਯਾਰ ਪਿੰਡ, ਤੁਹਾਡੇ ਛੱਤੀ ਦੀ ਕਹਿੰਦੇ ਆ।
ਹਾਂ ਯਾਰ, ਜੱਗੇ ਦਾ ਪਾਪਾ ਜੇ ਲਿਆਉਂਦੇ ਨੇ ਛਾਲਾਂ ਮਾਰਨੀਆਂ ਦੀਆਂ ਹਾਂ, ਕਹਣਾ ਲਿਆਂਦਾ ਬਾਈ ਲਿਆਂਦਾ।
ਨਾ ਟਰੈਕਟਰ ਵਧੀਆ ਜੀ, ਵੀ ਰੰਗ ਰੂਪ ਬਹੁਤ ਵਧੀਆ ਟਰੈਕਟਰ ਦਾ।
ਟਰੈਕਟਰ ਵਧੀਆ,
ਹਾਂ ਵੇ ਜੱਗੂ, ਤੁਹਾਡਾ ਟਰੈਕਟਰ ਹੁਣ ਤੁਹਾਨੂੰ ਪਸੰਦ ਆ?
ਠੀਕ ਆ ਵੀਰੇ ਹੁਣ। ਹਾਂ ਹਾਂ
ਜੱਗੂ ਨਾਲ ਦਾ ਕੰਮ ਆਇਆ ਵੀ ਘੜੀ 'ਚ ਕੁਛ ਕਰ ਦੇਣਾ ਘੰਟੇ 'ਚ, ਪਰ ਆਏ ਆ ਬਾਈ ਜੱਗੂ ਨੇ ਰੇਟ ਲਾ ਦਿੰਦੇ ਆ, ਦਬਦੇ ਨਹੀਂ ਹੈਗੇ।
ਕੁਛ ਤੇ ਕੁਛ
ਮੈਂ ਦੇਖ ਲਿਆ ਅੱਜ ਵੀ ਕੱਚੇ ਪੈਰੀ ਨਹੀਂ ਜਾਂਦੇ ਹੈਗੇ।
ਦੱਸ ਪਸੰਦ ਆਉਣੇ ਬਸ। ਇੱਕ ਹੋਰ ਟਰੈਕਟਰ ਖੜਦਾ ਵੀ ਅੰਦਰ ਤਾਂ ਸਾਫ ਵੀ ਆਮਨੇ
ਹੂੰ ਅੰਦਰ ਖੜਨੇ ਦਾ ਫਰਕ ਹੈ ਬਾਈ।
ਟਰੈਕਟਰ ਦਾ ਧੋਣੇ ਧੋਣੇ ਵਾਲਾ ਟਰੈਕਟਰ ਠੀਕ ਆ।
ਹੂੰ
ਕੋਈ ਖੁੱਲਿਆ ਕੁਛ ਨਹੀਂ ਟਰੈਕਟਰ, ਕਲੱਚ ਕਲੁੱਚ ਉਹਨੇ ਸਾਰਾ ਨਾਲ ਦਾ ਹੀ ਆ।
ਹੂੰ ਕਲੱਚ ਕਲੁੱਚ ਬਾਈ ਦਾ ਨਾਲ ਦਾ ਹੀ
ਕੋਈ ਚਾਬੀ ਨਹੀਂ ਲੱਗੀ ਹੋਈ ਕਿਤੇ ਵੀ।
ਜੋ ਵੀ ਹੈ ਬਾਈ, ਦੇਖੋ ਸਾਰਾ ਕੁਛ ਐਨ ਵਧੀਆ ਏ।
ਮਾਰ
ਇੱਧਰ ਗੱਡੀ ਆ ਬਾਈ ਵੀਰ ਨਾਲ ਦੀ
Jagga boss ਕੋਲ ਸੌ ਨਾਲ ਦਾ।
ਹੈ। ਪਤਾ ਜੀ ਆਪਾਂ ਇਹ ਨਵੇਂ ਰੋਡ 'ਤੇ ਚੜ ਗਏ, ਮੈਂ ਕਹਿੰਦਾ ਪਹਿਲੀ ਵਾਰੇ ਚੜੇ ਹੈ।
ਹਾਂਜੀ, ਨਵਾਂ ਰੋਡ। ਹਾਂ, ਪਹਿਲੀ ਵਾਰ ਅੱਜ ਮੈਂ ਪਹਿਲੀ ਵਾਰੀ ਦੇਖਿਆ ਰੋਡ ਇਹ।
ਹਾਂ ਹਾਂ ਇਹ ਇੱਥੇ ਨੀਵਾਂ ਹੋ ਗਿਆ ਨਾ ਵੀਰੇ, ਇੱਕ ਕੱਟ ਹੋਣਾ।
ਇਹ ਕੱਟ ਹੈ, ਕ੍ਰਾਸ ਹੋ ਗਿਆ ਨਾ।
ਹਾਂ ਜੀ, ਨਹੀਂ ਤਾਂ ਇਹ ਸਾਡੇ ਨਹੀਂ ਤਾਂ ਜ਼ਿਆਦਾ ਉੱਚੀ ਨੀਵਾਂ ਤਾਂ ਕਿਤੇ ਹੈ ਨਹੀਂ ਨਾ।
ਆਹ ਚਮਕੌਰ ਸਾਹਿਬ ਜਾ ਰਹੇ ਹੈ ਨਾ, ਚਮਕੌਰ ਤੇ ਲੁਧਿਆਣੇ ਨੂੰ ਇੱਧਰ ਨੂੰ ਜਾਂਦਾ ਰੋਡ ਇਹ।
ਜੱਗੂ ਹਲੇ ਕਹਿੰਦਾ ਤਾ ਵੀ ਚਮਕੌਰ ਕਿੱਧਰ ਨੂੰ ਹੋ ਗਿਆ, ਦੇਖ ਲਾ ਉਹ ਸੱਚੀ ਹੋ ਗਈ ਬਾਈ। ਪ੍ਰਧਾਨ ਜੀ ਮੈਪ 'ਚ ਥੋੜਾ ਜਿਹਾ ਨੌਲੇਜ ਰੱਖਦੇ ਆ।
ਹਾਂ ਹਾਂ,
ਹੈ ਉਮਰ ਨਾਲ ਏਰੀਆ ਘੁੰਮੇ ਵੇ ਆ।
ਹਾਂ ਹਾਂ
ਹੁਣ ਜੱਗੂ ਨਿਆਣਾ ਤੇ ਪ੍ਰਧਾਨ ਜੀ ਨੇ ਉਮਰ ਖਾ ਲਈ।
ਹਾਂ
ਹਾਂ, ਪਰ ਰੋਡ ਮੈਂ ਅੱਜ ਦੇਖਿਆ ਇਹ, ਜਦੋਂ ਕੁਛ ਤੇ ਕੁਛ ਬਣ ਗਿਆ ਨਾ ਉਹ ਛੇ ਮਹੀਨੇ।
ਹੂੰ
ਨੰਬਰ ਵੀ ਉਹਨੇ ਪੀਬੀ ਪੈਂਹਠ ਆ ਭਾਈ।
ਪੀਵੀ ਪੈਂਹਠ।
ਇਹ ਵੀ ਪੈਂਹਠ ਹੈ, ਇਹ ਵੀ ਪੈਂਹਠ ਬੰਦੇ ਘੈਂਟ।
ਹਾਂ ਹਾਂ, ਪੀਵੀ ਪੈਂਹਠ।
ਬਵੰਜਾ ਪੰਤਾਲੀ।
ਇਹਦਾ ਵੀ ਪੈਂਹਠ ਲੈਣਾ ਜੀ ਇਹਦਾ ਬਾਈ ਦੇਖ ਹੈ ਪੈਂਹਠ ਮਿਲਣਾ। ਹੁਣ ਤਾਂ ਆਪਣਾ ਚੋਇਸ ਵਾਲਾ ਨੰਬਰ ਵੀ ਲੈ ਸਕਦੇ ਆ। ਦਸ ਹਜ਼ਾਰ ਰੁਪਏ ਵੀ ਲਾ ਦੀ ਨਾ ਜੱਗੂ ਵੀ ਜੈ ਜੀ ਪਸੰਦ ਹੋਇਆ ਨੰਬਰ ਲੈ ਸਕਦਾ ਬੰਦਾ,
ਪੈਸਿਆਂ ਦਾ ਮਿਲਦਾ ਵੀਰੇ, ਜੋ ਮਰਜ਼ੀ ਲੈ ਲਓ।
ਕਿਉਂਕਿ ਹੁਣ ਸੀਰੀਜ਼ ਚੱਲਦੀ ਹੈ, ਟਰੈਕਟਰ ਨਾਲ ਦਾ ਨੰਬਰ ਵੀ ਮਿਲ ਸਕਦਾ ਹੈ ਜਿਹੜਾ ਜੱਗੇ ਨੇ ਲਿਆ। ਜ਼ੋਰ ਜਿਹਾ ਮਾਰਿਓ, ਜੇ ਮਿਲ ਜਾਵੇ ਫਾਇਦਾ ਹੀ ਹੈ।
ਮਿਲ ਜਾਣਾ ਹੁਣ ਨਹੀਂ, ਦੋ ਮਹੀਨੇ ਨੂੰ ਮਿਲ ਜੂ।
ਲੈਣਾ ਪ੍ਰਧਾਨ ਨੇ ਵੀ ਤਾਂ ਥੋੜਾ ਜਿਹਾ ਪ੍ਰਧਾਨ ਨੂੰ ਪਤਾ ਨਹੀਂ ਲੱਗਿਆ।
ਨਹੀਂ ਪਤਾ ਹੀ ਲੱਗਿਆ, ਨਹੀਂ ਮੈਂ ਲੈ ਲੈਣਾ ਤਾਂ।
ਹੂੰ
ਹੁਣ ਟਰੈਕਟਰ ਨਵਾਂ ਲੈ ਲੈ, ਉਹਦਾ ਨੰਬਰ ਲੈ ਲਾਂਗੇ ਤਾਂ ਕਿ
ਹਾਂ, ਦਵਾ ਦਈਏ ਦੱਸ।
ਹਾਂ ਤੇ ਮੋੜ ਬਣਾ ਕੇ ਲੈ ਜੀ।
ਨਾ ਹੁਣ ਤਾਂ ਬੜੀ ਗੱਡੀ ਲੈਣੀ ਉਹਨਾਂ ਨੇ।
ਗੱਡੀ ਦਵਾਉਣੀ ਹੁਣ, ਟਰੈਕਟਰ ਨਹੀਂ ਦਵਾਉਣਾ ਹੈਗਾ। ਹੂੰ ਬਈ ਦਹਾਈ ਮਿੰਟ ਸਟਾਰਟ ਕਰਕੇ ਇੱਕ ਵਾਰ।
ਲਾਈਟਾਂ ਮੂਹਰੇ ਦੁਨੀਆ ਪਾਈਆਂ ਹੋਈਆਂ ਬਾਈ ਬਾਈ ਇਹਨਾਂ ਨੇ ਐਲਈਡੀ ਖੋਲੀਆਂ ਲਾਈਟਾਂ ਦੇ।
ਹਾਂ, ਲਾਈਟਾਂ ਵੀ ਬਾਈ ਮੂਹਰੇ ਵਾਲੇ ਐਲਈਡੀ ਪਾਈਆਂ ਪਈਆਂ, ਬਾਹਰ ਲਾਈਟ ਵੀ ਟਰੈਕਟਰ ਵਧੀਆ ਏ। ਹਾਂ ਹਾਂ, ਲਾਈਟਾਂ ਵੀ ਦੂਈਆਂ ਬਾਈ, ਲੈ ਲਾਈਟਾਂ ਬਹੁਤ ਹੈ। ਹੂੰ ਉਹ ਦੇਖੋ ਵਿੱਚ ਦੇਖੋ ਰੰਗ ਬਰੰਗੀ ਹੈ। ਹੂੰ ਹਾਂ ਵੀ ਜੱਗੂ ਚੱਲਿਆ ਬਰਾਰ,
ਨਹੀਂ ਸਾਰੇ ਚਲਾਉਣੀ ਆ ਇਕੱਠੇ ਹੀ।
ਚੰਗਾ ਵੀ ਜੱਗੂ।
ਉਹਨੂੰ ਲੰਘ ਜਾਣ ਦੇ।
ਓ ਜੀ ਬਾਈ ਪ੍ਰਧਾਨ ਜੀ ਚਲਾਉਣ ਲੱਗੇ ਨੀਲਾ ਘੋੜਾ।
ਆ ਪਰਾਂ ਪਾ ਲਿਓ ਜਿਹੜਾ ਹੈਲੋ।
ਦਬਦਾ ਕਿਤੇ?
ਨਹੀਂ ਚੱਲਦਾ, ਚੱਲਦਾ ਬਾਈ ਉਹ।
ਹਾਂ ਚੱਲ ਵੀ ਪ੍ਰਧਾਨ। ਲੋ ਜੀ ਬਾਈ। ਹਾਂਜੀ ਹੋ ਗਏ ਵਧਾਈਆਂ।
ਚਲੋ ਠੀਕ ਆ, ਵਧਾਈਆਂ।
ਲੈ
ਜਾਤੇ ਗੁਲਦਸਤੇ ਪੂਰੇ ਫਿਰ।
ਲਾ ਤੇ ਗੁਲਦਸਤੇ। ਪ੍ਰਧਾਨ ਜੀ ਨੀਲਾ ਘੋੜਾ, ਨੀਲਾ ਘੋੜਾ ਫੋਰ ਬਾਈ ਫੋਰ।
ਨੀਲਾ ਘੋੜਾ। ਉਹਨੇ ਸੀਸਾ ਚੜਦਾ ਨਹੀਂ ਮੁੜ ਕੇ।
ਲਓ ਜੀ ਬਾਈ ਪ੍ਰਧਾਨ ਬਹਿ ਗਿਆ ਮੂਹਰੇ, ਥੋੜਾ ਜਿਹਾ ਪਿੱਛੇ ਬੈਠ ਨਹੀਂ ਸਕਦਾ, ਖਤਰੋਂ ਦਾ ਖਿਲਾੜੀ।
ਹੁਣ ਮੂਰੇ ਬੈਠੀ ਆ ਸਿਆਣੇ।
ਕਿਹੜਾ ਕਿਹੜਾ ਗੈਸ ਚੜ ਜਾਂਦੀ ਹੈ।
ਹਾਂ ਨਹੀਂ, ਹੁਣ ਬਾਹਰ ਮੀਂਹ ਪਈ ਜਾਂਦਾ ਨਾ, ਭਾਫ ਜੀ ਹੋ ਜਾਂਦੀ ਅੰਦਰ।
ਹਾਂ ਤਾਂ ਹੀ ਬਾਈ ਪ੍ਰਧਾਨ ਕਰਕੇ ਅਸੀਂ ਸ਼ੀਸ਼ੇ ਖੋਲਤੇ। ਪ੍ਰਧਾਨ ਤੂੰ ਪਹਾੜਾਂ ਨਹੀਂ ਜਾ ਸਕਦਾ ਫਿਰ, ਪਿੱਛੇ ਬਹਿ ਕੇ ਨਹੀਂ ਜਾ ਸਕਦਾ।
ਨਹੀਂ ਨਹੀਂ ਪਹਾੜ। ਹਾਂ ਹਾਂ, ਹੋ ਹੋ ਸਕਦਾ, ਕੋਈ ਬੜੀ ਗੱਲ ਨਹੀਂ।
ਹਾਂ ਹਾਂ, ਕਿਉਂਕਿ ਰਿਸਕੀ ਕੰਮ ਹੈ ਫਿਰ।
ਹਾਂ ਹਾਂ,
ਭਾਈ ਜੱਗੂ ਅਸੀਂ ਪਹਿਲਾਂ ਭੇਜਤਾ ਤਾਂ ਰੋਡ 'ਤੇ ਚੜੇ ਪਹਿਲੀ ਵਾਰ, ਇਹ ਰੋਡ ਵਧੀਆ ਨਾ ਜੀ।
ਉਹ ਕੋਈ ਕੱਟਾ ਬੱਚਾ ਕੋਈ ਟੈਨਸ਼ਨ ਨਹੀਂ ਵੀ ਉੱਪਰ ਆਉਣ ਦੀ।
ਉਹਨਾਂ ਇਹ ਨਹੀਂ ਪਤਾ ਨਾ ਉੱਪਰ ਨਾ ਕਿੱਥੇ ਜਾ ਕੇ ਆ।
ਹਾਂ, ਜੇ ਭੇਤ ਹੋਵੇ ਬਾਈ ਤਾਂ ਚੜਿਓ, ਸਾਨੂੰ ਤਾਂ ਹੁਣ ਥੋੜਾ ਜਿਹਾ ਉਹਨਾਂ ਨੇ ਦੱਸਤਾ ਤਾ ਵੀ ਇੱਦਾਂ ਇੱਦਾਂ ਇੱਥੇ ਉਤਰ ਜਾਣਾ ਸੀ ਤਾਂ ਤਾਂ ਚੜੇ ਆ।
ਚੱਲ ਆਪਾਂ ਤਾਂ ਲੋਕਲ ਹੈ।
ਹਾਂ ਜੀ ਹਾਂ। ਪ੍ਰਧਾਨ ਜੀ ਠੀਕ ਲਿਆ ਟਰੈਕਟਰ ਤੁਹਾਡੇ ਰਿਸ਼ਤੇਦਾਰ ਨੇ?
ਹਾਂ ਟਰੈਕਟਰ ਠੀਕ ਆ।
ਛੱਤੀ ਦੀ ਦਵਾਤਾ ਫਿਰ।
ਹਾਂ ਛੱਤੀ ਤੀ।
ਇੱਧਰ ਅਰਜਨ ਦਵਾਤਾ।
ਹਾਂ ਇੱਧਰ ਆ ਜਾਂਦੇ ਦਵਾਤਾ ਆਪਾਂ।
ਤਾਂ ਤੁਸੀਂ ਕਹਿੰਦੇ ਥੋੜੇ ਦਵੇ ਘੱਟ ਹੈ, ਜ਼ੋਰ ਨਹੀਂ ਮਾਰਿਆ ਹੈਗਾ।
ਇਹ ਜ਼ੋਰ ਮਾਰਦੇ ਭਰਾ ਕੇ ਦਸ ਹਜ਼ਾਰ ਰੁਪਏ ਹੋਰ ਲੈਸ ਹੋ ਜਾਂਦਾ।
ਹਾਂ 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 ਪ੍ਰਧਾਨ ਵਿਚਾਲੇ ਜੇ ਆਏ ਨਹੀਂ ਟੱਕ।
ਨਹੀਂ ਉਹਨਾਂ ਨੇ ਮੈਨੂੰ ਦੱਸਤਾ ਨਾ ਵੀ ਇੰਨੇ ਸਾਨੂੰ ਮਿਲ ਰਹੇ ਤੇ ਉਹ ਚੋਂ ਵੀ ਫਿਰ ਚਲੋ ਆਪਾਂ ਨੇ ਘਾਟਾ ਵਾਧਾ ਕਰਤਾ
ਹਾਂ ਹਾਂ
ਆਹ ਚਲੋ ਆਹ
ਮਹਾਰਾਜ ਦਾ ਨਾਮ ਲੈ ਕੇ।
ਠੀਕ ਹੈ।
ਤਾਂ ਪਤਾ ਇਤਿਹਾਸ ਦਾ ਇਹਦਾ ਹੁੰਦਾ।
ਹਾਂ
ਆਪਣੇ ਇਹਨਾਂ ਦੀ ਚੀਜ਼ ਪਸੰਦ ਆਉਣੀ ਚਾਹੀਦੀ ਤੇ ਮੈਂ ਜੱਗੂ ਨੂੰ ਕਿਹਾ ਵੀ ਪਸੰਦ ਆਉਣੀ ਚਾਹੀਦੀ ਆ, ਬਾਕੀ ਦੇਖ ਕੇ ਉੱਥੇ ਗੱਲਬਾਤ ਹੋਊਗੀ ਵੀ ਕਿਦਾਂ ਦਾ ਸਿਸਟਮ ਕਿਦਾਂ ਦਾ।
ਹੂੰ ਮੌਸਮ ਬਾਰੇ ਦੱਸੋ ਹੁਣ ਪ੍ਰਧਾਨ ਜੀ
ਮੌਸਮ ਦਾ ਦੇਖ ਲੈ ਰੋਜ਼ ਕਿਣਮਣ ਕਾਣੀਆਂ ਹੁਣ ਵੀ ਪੈਂਦੀਆਂ।
ਵੀ।
ਮੌਸਮ ਦੀ ਗੱਲ ਤਾਂ ਇਹ ਹੈ ਜੀ, ਸੋਫੀ ਬੰਦੇ ਨੂੰ ਕਾਹਦਾ ਮੌਸਮ ਹੈ,
ਹਾਂਜੀ।
ਹਾਂ
ਸੋਫੀ ਬੰਦੇ ਨੂੰ ਵਿਆਹ ਬਾਰਾਂ ਇੱਕ ਜਿਹੀ ਹੁੰਦੇ, ਬਹੁਤਾ ਫਰਕ ਨਹੀਂ ਹੁੰਦਾ ਹੈ।
ਨਹੀਂ ਨਹੀਂ ਹੁੰਦਾ ਜੀ।
ਇਹ ਤਾਂ ਹੈ, ਪੈਗ ਸ਼ੈਗ ਵਾਲਾ ਬੰਦਾ ਮੌਸਮ ਠੰਡਾ ਭਾਲਦਾ ਏ।
ਹੁਣ ਜਿਹੜਾ ਉਹਨੂੰ ਫਰਕ ਹੁੰਦਾ ਵਿਆਹ ਦਾ ਬਾਰੇ ਦਾ,
ਹਾਂ ਇਹ ਤਾਂ ਹੈ ਜੀ।
ਜਾਣੀ ਏਦਾਂ ਵੀ ਜਿਹੜੀ ਕੁਰਸੀ 'ਤੇ ਬੈਠ ਕੇ ਵਿਆਹ ਨੂੰ ਜਾ ਕੇ ਉਹੀ ਕੁਰਸੀ 'ਤੇ ਬੈਠੇ ਰਹਿਣਾ।
ਸੋਫੀ ਬੰਦੇ ਨੇ।
ਹਾਂ ਘੰਟੇ ਚਾਰ ਲੱਗਣ, ਪੰਜ ਲੱਗਣ, ਸੱਤ ਲੱਗਣ, ਉਹੀ ਕੁਰਸੀ 'ਤੇ ਬੈਠੇ ਰਹਿਣਾ।
ਚਾਹੇ ਵਿਆਹ ਹੋਵੇ ਚਾਹੇ ਬਾਰਾਂ ਹੋਵੇ ਤਾਂ ਵੀ ਉੱਥੇ ਬੈਠਣਾ।
ਹਾਂ ਹੋਰ ਕੀ।
ਇਹ ਤਾਂ ਹੈ ਬਾਈ, ਮੌਸਮ ਦਾ ਇਦਾਂ ਵੀ ਸਵੇਰ ਦਾ ਹੀ ਕਿਣਮਾ ਕਿਣਮਾ ਹੀ ਬੱਦਲੀ ਟਾਈਮ ਹੀ ਪਈ ਜਾਂਦਾ ਏ,
ਹਾਂ ਆਪਾਂ ਮੈਂ ਦੋ ਦਿਨ ਆਪਣੇ ਹੋ ਗਏ ਇਹੀ ਕੰਮ ਚ।
ਹੁਣ ਤਾਂ ਜੇ ਮੀਂਹ ਬੰਦ ਹੋ ਜਾਊਗਾ ਤਾਂ ਜ਼ਿਆਦਾ ਵਧੀਆ।
ਕਿਉਂਕਿ
ਹਾਂ ਆ ਰੋਡ ਰੋਡ ਦੇਖ ਲਾ ਮੈंने, ਮੈਂ ਤਾਂ ਰੋਡ ਤੇ ਹੀ ਦੇਖਦਾ।
ਹੂੰ ਰੋਡ ਵੀਰੇ ਜਿਹੜੇ ਹੈਗੇ ਆ ਬਾਈ, ਇਹ ਸਮਝ ਲਓ ਤਿੰਨ ਲਾਈਨ ਇੱਕ ਸਾਈਡ ਆ, ਤਿੰਨ ਇੱਕ ਹੈ, ਬੜਾ ਹੈ ਜੀ।
ਹਾਂ
ਇਹ ਸਿਕਸ ਲਾਈਨ ਹੈ।
ਹਾਂ ਸਿਕਸ ਲਾਈਨ ਰੋਡ ਹੈ ਬਾਈ ਇਹ, ਪਰ ਟੂਲ ਵੀ ਯਾਰ ਲੱਗਣਾ ਮੋਟੇ ਹੀ ਲੱਗਣਾ ਏ।
ਹਾਂ ਆਪਣੇ ਜੇ ਟੂਰ ਵੀ ਲੱਗ ਜੇ ਯਾਰ ਬੰਦਾ ਜਾਂਦਾ ਵੀ ਕਿਤੇ ਕਿਤੇ ਆ।
ਹਾਂ ਪ੍ਰਧਾਨ ਜੀ ਇਹ ਦੂਰ ਵਾਲੇ ਬੰਦੇ ਵਾਸਤੇ, ਆਪਾਂ ਨੂੰ ਲੋਟ ਨਹੀਂ ਹੈਗਾ, ਆਪਾਂ ਨੋਗਲ ਹੈ। ਪਰ ਬਾਈ ਰੋਡ ਦਾ ਫਾਇਦਾ ਵੀ ਹੈ, ਰੋਡ ਦਾ ਨੁਕਸਾਨ ਵੀ ਹੈ। ਬਹੁਤ ਜ਼ਮੀਨਾਂ ਮਤਲਬ ਲੋਕਾਂ ਦੀਆਂ ਰੋਡ ਨੇ ਖੋਹ ਲਈਆਂ, ਕਿੱਲਿਆਂ ਦੇ ਕਿੱਲੇ।
ਹੂੰ
ਆ ਟੂਰ ਦੇ ਜਗ੍ਹਾ ਸਾਹਮਣੇ ਦੇਖੋ।
ਹਾਂ ਟੂਰ ਦਾ ਹੀ ਆ।
ਹਾਂ ਜੀ ਹਾਂ, ਵੀ ਕਿੱਲਿਆਂ ਦੇ ਕਿੱਲੇ ਘੱਟ ਰੇਟ ਜਾਂ ਵੱਧ ਰੇਟ ਜਿਹੜੇ ਵਿਕ ਗਏ ਉਹ ਦੁਬਾਰਾ ਲੈਣੀ ਨਹੀਂ ਹੁੰਦੀ, ਕਈ ਵਾਰ ਪੈਸਾ ਖਾ ਹੋ ਜਾਂਦਾ ਪ੍ਰਧਾਨ।
ਹਾਂਜੀ ਹਾਂ ਜਾਣੀ ਪੈਸਾ ਰਹਿੰਦਾ ਨਹੀਂ, ਪੈਸਾ ਤੂੰ ਜੇਬ 'ਚ ਦੇਖ ਲੈ।
ਹੂੰ ਹੂੰ
ਹੁਣ ਆਪਾਂ ਚੜ੍ਹਨਾ ਕਿੱਥੇ ਨੂੰ, ਉਤਰਨਾ ਕਿੱਥੇ ਨੂੰ,
ਆਪਾਂ ਨੇ ਉਹ ਗੱਡੀ ਪਰਲੀ ਸਾਈਡ ਨੂੰ ਘੁੰਮ ਕੇ ਆਈ, ਇੱਧਰ ਨੂੰ ਬੰਦ ਹੋਊਗਾ ਜੀ।
ਇੱਧਰ ਨੂੰ ਚੜ੍ਹ ਕੇ ਉੱਪਰ ਨੂੰ ਚੜ੍ਹ,
ਉਧਰ ਰੌਂਗ ਸਾਈਡ।
ਹਾਂ ਹਾਂ ਜੀ ਹਾਂ।
ਉਹ ਮੋਟਰਸਾਈਕਲ ਵਾਲੇ ਕੋਲ ਨੂੰ ਇੱਥੇ ਉਤਰ ਕੇ।
ਹੁਣ ਆਪਾਂ ਉੱਪਰ ਤਾਂ ਨਹੀਂ ਜਾਣਾ,
ਨਾ ਆਪਾਂ ਨੇ ਜੱਗੂ ਘੇਰ ਲਿਆ ਬਾਈ, ਅਸੀਂ ਰਸਤੇ 'ਚ ਘੇਰਿਆ ਤਾਂ ਇਹ ਰਸਤਾ ਭੁੱਲ ਗਏ, ਭਰਤਮਾਲਾ ਰੋਡ ਨੇ ਉਲਝਾ ਤੇ ਤੇ
ਹਾਂ ਭਗਤ ਮਾਲਾ ਰੋਡ ਦੇ ਮਾਲ
ਬਾਈ ਕੁਛ ਨਹੀਂ ਸਮਝ ਲੱਗਦਾ, ਸਾਰੇ ਪੁਲ ਇੱਕ ਜਿਹੇ ਲੱਗੀ ਜਾਂਦੇ ਆ।
ਮਾਲਾ ਨੇ ਕਾਲਾ ਮਾਲਾ ਕਰਤਾ ਤਾ।
ਤਾਂ ਜੇ ਨੌਲੇਜ ਚ ਵਾਧਾ ਹੋਊਗਾ ਥੋੜਾ ਜਿਹਾ।
ਹਾਂ
ਹਾਂਜੀ ਹਾਂ
ਪਹਿਲੀ ਵਾਰ ਰੋਡ ਤੇ ਚੜ੍ਹੇ ਮੈਂ ਤਾਂ।
ਪਹਿਲੀ ਵਾਰ ਰੋਡ ਤੇ ਚੜੇ ਆ।
ਪਹਿਲੀ ਵਾਰ ਪਰ ਇੱਕ ਗੱਲ ਬਲੌਕ ਲਾਇਆ ਹੋਇਆ ਮੈंने, ਦੇਖ ਅੱਗੇ ਨਾਲ ਤੇ ਕਿੰਨੀ ਹੋ ਗਈ ਇਹ।
ਚੱਲ ਜੱਗੂ ਗੱਲ ਵੀ ਟੱਕਰੇ ਹੋ ਗਏ। ਹਾਂ
ਹਾਂ ਬਿਲਕੁਲ।
ਪਤਾ
ਅੱਗੇ ਉਹ ਉਹ ਕੋਠਾ ਜਿਹਾ ਗਿਰ ਜਾਂਦਾ ਤਾਂ ਸਾਰੇ ਜਿਗਣ ਰੋਪੜ ਗਿਰਨ ਲੱਗਿਆ ਤਾਂ ਉਹਨੇ ਗਿਰੂਗਾ ਨਹੀਂ, ਜਿਹੜਾ ਕਿ ਬਿੰਗਾ ਟੇਢਾ ਦਿਖਦਾ ਕੱਢ ਕੇ ਦੂਆ ਲਾ ਦੇ।
ਹਾਂ ਹੁਣ ਛੋਟੇ ਲੱਗਣ ਲੱਗ ਗਏ। ਹੂੰ
ਹਾਂ
ਬਾਈ ਇਹ ਰੋਡ ਪਰ ਭੇਤ ਨਹੀਂ ਹੈਗਾ, ਜਦ ਤੱਕ ਬੰਦਾ ਕਹਿੰਦੇ ਜਿੱਦਾਂ ਨੂੰ ਜਾਂਦਾ ਨਹੀਂ ਭੇਤ ਨਹੀਂ ਪੈਂਦਾ ਹੈਗਾ।
ਹੂੰ ਕੀ
ਅਸੀਂ ਤਾਂ ਕਰਾਲੀ ਮੋਰਿੰਡਾ ਸਿੱਧੇ ਰੋਡ ਜਾਣੇ ਵਾਲੇ ਜਾਂ ਅਨੰਦਪੁਰ ਸਾਹਿਬ ਵਾਲਾ ਬੇਲਾ ਬੇਲੇ ਬੁੱਲੇ ਵਾਲੇ ਆ ਪ੍ਰਧਾਨ।
ਹਾਂ, ਮੇਰੇ ਤਾਂ ਰੋਡ ਆ, ਸਾਨੂੰ ਜਾਂ ਚੁੰਨੀ ਨੂੰ ਜਾਣਾ ਚਮਕੌਰ ਸਾਹਿਬ ਤੋਂ ਚੜ ਜਾ, ਠੀਕ ਨਹੀਂ ਗੱਲ?
ਹੂੰ ਪ੍ਰਧਾਨ ਆਪਾਂ ਤਾਂ ਰੋਪੜ ਬੇਲੇ ਤੱਕ ਜਾਣੇ ਵਾਲੇ ਆ, ਬੇਲੇ ਵੀ ਨਹੀਂ ਜਾਂਦੇ ਰੋਪੜ।
ਨਹੀਂ, ਜਿੱਦਣ ਅਸੀਂ ਆਉਂਦੇ ਇੱਧਰਲੇ ਏਰੀਏ 'ਚ ਮੈਂ ਆਉਂਦਾ ਨਾ।
ਹਾਂ ਜੀ, ਹਾਂ ਸ਼੍ਰੀ ਚਮਕੌਰ ਸਾਹਿਬ ਵਾਲਾ ਰੋਡ ਜਾਂਦੇ ਆ, ਉੱਥੇ ਦੇ ਮੋਰਿੰਡੇ ਦੇ ਗਾਂ ਘੁੰਮ ਜਾਂਦੇ ਆ।
ਹਾਂ ਹਾਂ ਹਾਂ, ਉੱਥੇ ਦੇ ਪਾਸੇ ਐਂ ਸਿੱਧਾ ਇਹਨੂੰ ਹੀ ਚੜਿਆ।
ਨਾ ਠੀਕ। ਲਓ ਜੀ ਬਾਈ, ਮੁੜ ਕੇ ਪਹੁੰਚ ਗਏ ਰੋਪੜ। ਜੱਗੂ ਟਰੈਕਟਰ ਲੈ ਕੇ ਆਉਂਦਾ, ਅਸੀਂ ਗੱਡੀ ਜਾ ਕੇ ਤੇ ਸਾਡਾ ਮੋਟਰਸਾਈਕਲ ਖੜਾ ਤਾਂ ਇੱਥੇ ਬਾਈ ਰੋਪੜ ਤੇ ਉਹਦੇ ਤੇ ਚੱਕ ਕੇ ਚੱਲਦੇ ਘਰ ਨੂੰ।
ਹਾਂਜੀ, ਸ੍ਰੀ ਅਕਾਲ ਭਾਈ।
ਲੈ ਪ੍ਰਧਾਨ, ਮੀਂਹ ਤਾਂ ਨਹੀਂ ਆ ਗਿਆ?
ਨਹੀਂ ਹੈਗਾ ਹੀ ਤਾਂ ਨਹੀਂ ਹੈਗਾ ਤਾਂ ਉੱਥੇ
ਇੰਨੀਆਂ ਮੂਹਰੀਆਂ ਚੜਾਈਆਂ ਵਾ। ਪ੍ਰਧਾਨ ਆ ਕੇ ਮੁੜ ਕੇ ਬਤਨਾ ਪਰ
ਆ ਗਏ ਮੁੜ ਕੇ ਭਾਈ।
ਭਾਈ ਦੋ ਦੋ ਪਾਰਟੀਆਂ ਕਰੇ, ਉਹਨਾਂ ਨੂੰ ਵੀ ਖੁਸ਼ ਕਰਿਆ ਇਹ ਜੱਗੂ ਨੇ ਵੀ ਖੁਸ਼ ਕਰਤੇ ਕਿ ਨਹੀਂ?
ਜੇ ਬੁਰੇ ਵੀ ਕੁਛ ਕਰਤੇ। ਹੂੰ
ਤੇ ਹੁਣ ਜੱਗੂ ਆਉਂਦਾ ਥੋੜਾ ਪਿੱਛੇ, ਅਸੀਂ ਥੋੜੇ ਜੱਗੂ ਵਾਲੇ ਟਰੈਕਟਰ ਸੈੱਟ ਕਰਨੇ ਆ, ਅਸੀਂ ਵੀ ਲਵਾ ਕੇ ਚੱਲੀਏ।
ਹੂੰ ਹੋਰ ਕਿਆ,
ਮੈਂ ਕਹਿੰਦਾ ਤਕਰੀਬਨ ਬਾਈ ਜੱਗੂ ਵਾਲੀ ਰਹਿ ਕੇ ਸਾਰੇ ਲੱਗ ਗਏ, ਸਾਰੇ ਆਪਣੇ ਆਪਣੇ ਟਰੈਕਟਰ ਬਈ ਅੰਦਰ ਖੜਾ ਕੇ, ਸਵਰਾਜ ਵਾਲੇ ਦੂਏ ਵੀ।
ਜੱਗੂ ਵਾਲੇ ਸਾਰੇ ਲਾ ਗਏ ਭਾਈ। ਦਾ ਘੰਟੇ ਵਾਲਾ ਕੰਮ ਨਹੀਂ, ਮੈਂ ਕਹਿੰਦਾ ਰਾਤ ਨੂੰ ਵੀ ਕਰਦਾ ਹੁਣ ਅੰਦਰ ਲਿਆ ਕੇ ਇਹ।
ਜੱਗੂ ਹਾਂ ਮਿਹਨਤੀ ਹੈ।
ਮਿਹਨਤੀ ਆ ਭਾਈ।
ਹੂੰ ਕਿਉਂਕਿ ਬਾਈ ਇੱਧਰ ਵੀ ਖੜੇ ਟਰੈਕਟਰ ਜਾਂ ਅਸੀਂ ਆਏ ਤੇ ਯਾਰ ਰੌਣਕ ਜੀ ਹੈਗੀ ਦੀ। ਹੁਣ ਲੰਘ ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਪੌਣੇ ਸੱਤ ਹੋ ਗਏ।
ਟਾਈਮ ਵੀ ਜ਼ਿਆਦਾ ਹੋ ਗਿਆ।
ਹਾਂ, ਪੌਣੇ ਸੱਤ ਹੋ ਗਏ, ਛੇ ਛੱਤੀ ਹੋ ਗਏ।
ਹਾਂ, ਕਿੰਨੇ ਵਜੇ ਆਏ ਵੀ ਪ੍ਰਧਾਨ ਆਪਾਂ?
ਗਿਆਰਾਂ ਵਜੇ ਆਏ ਵੇ ਹੋਣੇ ਆ।
ਚਲੋ ਆਏ ਆ ਬਈ ਅਸੀਂ ਗੁਰੂ ਘਰ ਵੀ ਦੋਹਾਂ ਦਰਸ਼ਨ ਹੋ ਗਏ ਸਾਡੇ, ਵਧੀਆ ਰਿਹਾ ਸਾਡਾ ਵੀ, ਮੌਸਮ ਠੰਡਾ ਤਾਂ ਥੱਕੇ ਨਹੀਂ ਹੈਗੇ।
ਵਧੀਆ ਵਧੀਆ। ਹੂੰ, ਵਧੀਆ। ਉੱਥੇ ਵੀ ਦੋ ਘੰਟੇ ਲੱਗੇ, ਤਿੰਨ ਲੱਗੇ।
ਹੂੰ ਨਾਲੇ ਪ੍ਰਧਾਨ ਰਿਸ਼ਤੇਦਾਰ ਨੂੰ ਮਿਲਿਆ ਆ, ਵਧੀਆ ਰਿਹਾ।
ਵਧੀਆ ਵਧੀਆ।
ਹੂੰ ਕਰਦੀ ਪ੍ਰਧਾਨ ਅੰਦਰ ਆਹਾ।
ਹਾਂ ਚੱਲ, ਆਹ ਤਾਂ ਖੋਲਿਆ ਵਾ ਹੋਣਾ।
ਹਾਂ, ਇਹ ਤਾਂ ਉਦਾਂ ਨਾਲ ਲਾਏ ਪਿਆ। ਅੱਛਾ, ਜੱਗੂ ਵੇਚਦਾ ਇਹ ਵੀ। ਜੀ ਬਾਈ ਰੋਪੜ ਤੇ ਪਹੁੰਚ ਗਏ ਪਿੰਡ। ਪ੍ਰਧਾਨ ਧੁੰਦ ਦਾ ਕਿਆ ਚੱਕਰ ਹੋ ਗਿਆ?
ਧੁੰਦ ਦੇ ਸਿਆਲ ਵਾਂਗੂ ਆ ਗਈ।
ਸਿਆਲ ਮੰਗਣ ਧੁੰਦ ਆ ਗਈ ਬਾਈ, ਉਦਾਂ ਵੀ ਬਾਈ ਠੰਡ ਹੋ ਗਈ, ਸਰੀਰੇ ਦੱਸਦਾ ਏ।
ਹੋਰ ਕਿਆ। ਹੂੰ, ਠੰਡ ਲੱਗਦੀ।
ਮੋਟਰਸਾਈਕਲ 'ਤੇ ਬਾਈ ਆਏ ਠੰਡ ਲੱਗੀ ਐ ਵੀ ਰੋਪੜ ਤੇ ਪਿੰਡ ਤੱਕ ਇਹ ਦੇਖ ਲੈ ਵੀ ਮੀਂਹ ਕਿਣੀ ਨਹੀਂ ਹੈਗੀ ਬਾਈ, ਧੁੰਦ ਪੈ ਗਈ।
ਹੂੰ, ਹੋਰ ਕਿਆ, ਮੈਨੂੰ ਦੇਖ ਲੈ ਲੈ
ਦੇਖੋ ਜਿੱਧਰ ਨੂੰ ਦੇਖਦੇ ਆ। ਲੈ ਹਲੇ ਫੋਨ ਮੈਂ ਘੱਟ ਦੇਖਦੀ, ਉਦਾਂ ਬਾਈ ਜ਼ਿਆਦਾ ਪਈ ਵੀ। ਲੈ ਜੇ ਆਪਾਂ ਕਹੀਏ ਦੋ ਕਿਲੋਮੀਟਰ ਪਿੰਡ ਦਿਖਣਾ ਨਹੀਂ ਪ੍ਰਧਾਨ।
ਨਹੀਂ ਦੇਖਣਾ ਹੈਗਾ।
ਹੈਂ, ਇਹ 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 ਧੁੰਦ ਕਰਕੇ ਪ੍ਰਧਾਨ।
ਹੂੰ, ਰੋਟੀ ਨਾਲ ਘਰੇ ਨੀ ਦਿਖਦਾ।
ਉਹ ਸਾਹਮਣੇ ਬਾਈ ਰੋਟੀ ਦਾ ਘਰ ਆ, ਦੇਖ ਲਓ, ਮੀਂਹ ਕਰਕੇ ਹੋ ਗਿਆ
ਧੁੰਦ ਮੀਂਹ ਕਰਕੇ ਹੋ ਗਿਆ ਉਹਨੇ। ਹੂੰ
ਵੀ। ਦੇਖ ਲਓ ਬਾਈ ਕਿਹੋ ਜਿਹੇ ਦਿਨ ਆ ਗਏ ਵੀ ਲਗਾਤਾਰ ਤਿੰਨ ਦਿਨ ਮੀਂਹ ਪਿਆ, ਉਹਨੇ ਹੀ ਇਹੋ ਜਿਹਾ ਕੰਮ ਕਰਤਾ।
ਹੂੰ ਬਾਕੀ ਬਾਈ ਦੋ ਜਨ ਮਿਲਦੇ, ਪਰਮਾਤਮਾ ਭਲੀ ਕਰੇ ਸਭ ਦੀ।
ਮਹਾਰਾਜ ਭਲੇ ਭਲੇ ਹੋ ਕਰੇ
ਜਿਹੜੇ ਤਰਨ ਤਰਨ ਕਹਿੰਦੀ ਦੇਖ ਦੇਖ ਨਹੀਂ ਹੁੰਦੇ ਜਵਾਕ ਜੇ।
ਬਾਈ। ਉੱਧਰ ਬਹੁਤ ਪਾਣੀ ਗਿਆ ਪਿਆ।
ਹੂੰ
ਹੁਣ ਵੀ ਆਪਾਂ ਪ੍ਰਧਾਨ ਕਰਾਲੀ ਤੇ ਗਾਹਾਂ ਜਾ ਕੇ ਆਏ ਆ, ਉੱਥੇ ਤੱਕ ਮੀਂਹ ਪਿਆ ਆਪਾਂ ਨੂੰ ਲਗਾਤਾਰ ਹੀ, ਜਾਂਦੇ ਹੋਏ ਵੀ ਆਉਂਦੇ ਹੋਏ ਵੀ ਕਣਮਣ ਕਣਮਣ।
ਹਾਂ ਹਾਂ, ਲਗਾਤਾਰ ਮੀਂਹ। ਹੂੰ, ਜਿਹੜੇ ਪਾਣੀ 'ਚ ਰਹਿੰਦੇ ਉਹਨਾਂ ਦਾ ਹੀਲਾ, ਸਾਨੂੰ ਮੀਂਹ ਨੇ ਘਰ ਬੈਠੇ ਨੂੰ ਬਾਜੇ ਕਰਤਾ।
ਹਲੇ ਰਾਤ ਦਾ ਵੀ ਕੁਛ ਨਹੀਂ ਪਤਾ ਹੈਗਾ ਉਹਨਾਂ ਦਾ ਕਿ ਹਾਂ ਤੰਗ ਕਰਤਾ ਵੀ ਸਾਡੇ ਤਾਂ ਚੱਲ ਵੀ ਆਏ ਧਰਤੀ ਖਾ ਜਾਂਦੀ ਪਾਣੀ, ਜਿਹਦੇ ਅੰਦਰ ਵੜ ਗਿਆ ਉੱਥੇ ਬਹੁਤ ਤਕਲੀਫ ਹੈ
ਹੂੰ ਹਾਂ ਹਾਂ, ਹੋਰ ਕਿਆ ਭਾਈ।
ਬਾਈ। ਮੌਸਮ ਵਾਲੇ ਦਾ ਹਲੇ ਵੀ ਕੁਛ ਨਹੀਂ ਪਤਾ, ਉੱਪਰ ਦੇਖ ਲਓ ਕਿੱਦਾਂ ਦਾ ਹੋਇਆ ਪਿਆ ਏ।
ਹੂੰ
ਵੀ ਰੱਬ ਆਸਰੇ ਹੀ ਹੈ। ਬਾਕੀ ਬਾਈ ਸਾਡੇ ਕੰਨੀ ਤਾਂ ਵੀ ਬਾਬੇ ਨਾਨਕ ਦੀ ਕਿਰਪਾ ਵੀ ਠੀਕ ਆ, ਅਸੀਂ ਊਂ ਇਦਾਂ ਕਹੀਏ।
ਹਾਂ ਮਾਮਲੇ ਪਤਾ ਨਹੀਂ ਚੱਲ, ਪਤਾ ਨਹੀਂ ਕਿਆ ਹੋਣਾ, ਦੁਨੀਆ ਤੇ ਕਰੋਪੀ ਜੀ ਆ।
ਹੂੰ ਪਤਾ ਨਹੀਂ ਲੱਗਦਾ ਬਾਈ ਨਦੀਆਂ ਨਹਿਰਾਂ ਕਿੱਧਰ ਤੇ ਪਾਣੀ ਆ ਜਾਂਦਾ।
ਕਿੱਧਰ ਦੇ ਪਾਣੀ ਆ।
ਆ ਮੀਂਹ ਪੈਂਦਾ ਨਹੀਂ, ਸਾਡੇ ਨਦੀਆਂ ਆ ਜਾਂਦੀਆਂ।
ਹਾਂ, ਹਿਮਾਚਲ ਚ ਦੇਖ ਲੈ ਕਿਆ ਹਾਲ ਆ, ਪਿੰਡਾਂ ਦੇ ਪਿੰਡ ਪਤਾ ਨਹੀਂ ਲੱਗਦਾ ਵੀ ਕਿੱਧਰ ਲੰਘ ਗਏ।
ਹੂੰ ਬਾਈ ਬੱਦਲ ਬੁੱਦਲ ਵੀ ਇਹ ਹੁਣ ਜੇ ਤੀ ਰੌਲਾ ਵੀ ਪਤਾ ਨਹੀਂ ਕਿਆ ਗੱਲ ਹੈ ਹੈ ਪ੍ਰਧਾਨ, ਜਿਹੜਾ ਬੱਦਲ ਫਟਣ ਲੱਗ ਗਏ।
ਹਾਂ, ਪਹਿਲਾਂ ਹੈ ਨਹੀਂ ਤਾਂ ਪਿਛਲੇ ਸਾਲ ਘਟਤਾ, ਐਤਕੀ ਵੱਧ ਹੋ ਗਿਆ।
ਪਹਿਲਾਂ ਇੰਨਾ ਸੁਣਨੇ ਦਾ ਨਹੀਂ ਤਾਂ ਆਉਂਦਾ। ਹੂੰ ਦੇ ਲੈ ਬਿਜਲੀਆਂ ਕੱਕਣਾ ਲਸਕਦੀ, ਅੱਗੇ ਲਸਕੇ ਨਹੀਂ ਤੇ ਕਰਦੀਆਂ, ਹੁਣ ਲਾਟਾਂ ਪੈਂਦੀ, ਅੱਗੇ ਤਾਂ ਨਹੀਂ ਇਹ ਕੰਮ ਹੁੰਦਾ।
ਹੂੰ ਹੋਰ ਕਿਆ। ਹੁਣ ਧਰਤੀ ਅਲੱਗ ਅਲੱਗ ਬਿਜਲੀ ਜਾਂਦੀ, ਅੰਦਰ ਵੜ ਕੇ ਪੈਣਾ ਪੈਂਦਾ।
ਵੀ ਪਤਾ ਨਹੀਂ ਬਾਈ ਕਿਆ ਹੋ ਗਿਆ ਸ ਹਾਂ ਵੀ ਸਿਸਟਮ ਹਿੱਲ ਗਿਆ।
ਹੋਰ ਕਿਆ।
ਲਓ ਭਾਈ ਦੇਖੋ ਧੁੰਦ ਪੈਣ ਲੱਗ ਗਈ, ਪਤਾ ਨਹੀਂ ਇੱਧਰ ਦੇ ਲਾਲ ਹੋਇਆ ਪਿਆ ਏ।
ਹਾਂ ਹਾਂ
ਚੱਲੀਏ ਬਾਈ, ਚਲੋ ਭਾਈ ਸਤਿ ਸ੍ਰੀ ਅਕਾਲ ਹੈ ਬਾਈ ਸਾਰਿਆਂ ਨੂੰ।
ਹੋਰ ਕਿਆ, ਚੱਲ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਾ vlog ਇੱਥੇ ਤੱਕ ਹੈ। ਅਸੀਂ ਦੋ ਸੌਦੇ ਕਰਾਏ, ਵਧੀਆ ਰਿਹਾ, ਦੋਹੇ ਬੰਦੇ ਬਾਈ ਖੁਸ਼ ਆ ਪੂਰੇ, ਨਾ ਘੱਟ ਇੱਧਰਲੀ ਪਾਰਟੀ ਨੂੰ ਪਾਇਆ ਨਾ ਉੱਧਰਲੀ ਨੂੰ, ਵਿਚਾਲੇ ਟੱਕ ਲਾਤਾ।
ਹੂੰ ਹਾਂ ਹੂੰ ਹਾਂ, ਦੋਹਾਂ ਨੂੰ ਬਿਠਾ ਵਿਚਾਲੇ ਸਾਮੂ ਹੀ ਤੁਸੀਂ।
ਆ ਮੂੰਹ ਹੀ ਤੁਸੀਂ ਰੁਪਈਆ ਲਿਆ ਵੀ ਹੈ ਨਹੀਂ ਕਿ ਨਹੀਂ, ਨਾ ਜੱਗੂ ਤੇ ਨਾ ਉਹ ਤੇ ਵੀ, ਦੋਹਾਂ ਦਾ ਵਧੀਆ ਕੰਮ ਕਰਾਤਾ।
ਹਾਂ, ਹੋਰ ਕਿਆ। ਬਸ।
ਕੰਮ ਹੋਣਾ ਚਾਹੀਦਾ, ਹੋਰ ਕਿਆ ਪ੍ਰਧਾਨ ਜੀ।
ਹੂੰ
ਬੂਟਾਂ ਹੀ ਦੇ ਲੈ ਪ੍ਰਧਾਨ, ਹਨੇਰਾ ਪਿਆ, ਕੁਛ ਨਹੀਂ ਦਿਖਦਾ ਹੈਗਾ ਕਿ ਨਹੀਂ।
ਕੁਛ ਵੀ ਨਹੀਂ ਦਿਖਦਾ। ਬੂਟੇ ਨੇੜੇ ਲਾਤੇ, ਪੰਦਰਾਂ ਫੁੱਟ ਪਰੇ ਲਾਏ ਵੇ ਆ ਲੈਣ, ਦੂਏ ਪਾਸੇ ਨੂੰ ਪੰਜ ਫੁੱਟ ਆ।
ਹੂੰ ਹੂੰ ਉਹੀ ਚੱਕਰ ਹੈ, ਤਾਂ ਹੀ ਨਹੀਂ ਦਿਖਦਾ ਹੈਗਾ।
ਕਿਸੇ ਗੱਲ ਗੱਲੇ ਹੋਣੇ ਵੀ।
ਹੂੰ ਪ੍ਰਧਾਨ ਆਪਾਂ ਜੇ ਨੇੜੇ ਲਾ ਲਵੇ ਨਾ ਫਿਰ ਸੱਤ ਸਾਲ ਵਾਲਾ ਕੰਮ ਹੋ ਜਾਂਦਾ ਹੈ।
ਹਾਂ, ਜਾਣੀ ਇਹ ਬੂਟਾ ਛੇ ਤੇ ਚਾਹੀਦਾ, ਦੂਏ ਪਾਸੇ ਨੂੰ ਅਠਾਰਾਂ ਵੀਹ ਫੁੱਟ ਚਾਹੀਦੀ ਜਗ੍ਹਾ।
ਹੂੰ ਜੇ ਬਾਈ ਦੂਰ ਹੋਵੇ ਤਾਂ ਬੂਟਾ ਛੇਤੀ ਹੋ ਜਾਂਦਾ, ਜੇ ਨੇੜੇ ਹੈ ਫਿਰ ਉਹ ਬੜੇ ਹੋ ਜਾਂਦੇ ਬੂਟੇ, ਫਿਰ ਉੱਪਰ ਤੇ ਫਸ ਜਾਂਦੇ ਫਿਰ।
ਉਹਨੇ ਜ਼ਿਆਦਾ ਹੀ ਚ ਤਿੰਨ ਫਾਟਾਂ ਚਾਹੀਦੀਆਂ ਰੂਟਾਵੀਟਰ ਦੀਆਂ, ਠੀਕ ਨੀ ਗੱਲ ਵੀ ਤਿੰਨ ਲਾਈਨ ਆ ਜਾਣ।
ਹੂੰ ਫੇਰ ਜੇ ਭਾਈ ਜੇ ਨੇੜੇ ਲੱਗੇ ਹੋਵੇ ਫਿਰ ਬਹੁਤ ਜ਼ਿਆਦਾ ਸੇਵਾ ਕਰਨੀ ਪੈਂਦੀ ਆ, ਦੁੱਗਣਾ ਤਿੱਗਣਾ ਰੇ।
ਹਾਂ, ਨਹੀਂ ਆਪਣੇ ਬਣਦੀ ਨੀ ਗੱਲ।
ਚਲੋ ਭਾਈ ਠੀਕ ਆ।
ਹਾਂ।